ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰਾਂ ਦਾ ਉਪਦੇਸ਼ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਸਾਧ ਸੰਗਤ ਜੀ, ਸਾਧ ਸੰਗਤ ਜੀ, ਇੱਥੇ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ ਕਿ ਜਿਹੜਾ ਵੀ ਮਨੁੱਖ ਸਤਿਗੁਰ ਦਾ ਸੱਚਾ ਸਿੱਖ ਅਖਵਾਉਣਾ ਚਾਹੁੰਦਾ ਹੈ ਨਾ, ਭਾਵ ਜਿਹਨੂੰ ਵੀ ਲੋਕ ਸਿੱਖ ਸਮਝਦੇ ਨੇ, ਉਹਦਾ ਇਹ ਸਭ ਤੋਂ ਪਹਿਲਾ ਫਰਜ਼ ਬਣਦਾ ਹੈ ਕਿ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਹਰੀ ਨਾਮ ਦਾ ਇਸ਼ਨਾਨ ਪਾਣੀ ਕਰਕੇ ਹਰੀ ਦਾ ਸਿਮਰਨ ਕਰੇ, ਧਿਆਨ ਧਰੇ ਉਸ ਅਕਾਲ ਪੁਰਖ ਵਾਹਿਗੁਰੂ ਦਾ। ਕਿਉਂਕਿ ਸਾਧ ਸੰਗਤ ਜੀ, ਹਰ ਗੁਰਸਿੱਖ ਨੂੰ ਅੰਮ੍ਰਿਤ ਵੇਲਾ ਸਾਂਭਣਾ ਚਾਹੀਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦੀ ਬੜੀ ਮਹਾਨਤਾ ਹੈ ਸਿੱਖ ਪੰਥ ਦੇ ਅੰਦਰ। ਕਿਉਂਕਿ ਅੰਮ੍ਰਿਤ ਵੇਲਾ ਇੱਕ ਐਸਾ ਵੇਲਾ ਹੈ ਜਿਹਦੇ ਵਿੱਚ ਜੇ ਅਸੀਂ ਇੱਕ ਨੇਮ ਦੇ ਅਨੁਸਾਰ, ਮਰਿਆਦਾ ਦੇ ਅਨੁਸਾਰ ਬਾਣੀ ਪੜ੍ਹਨੀ ਸ਼ੁਰੂ ਕਰ ਦਈਏ ਨਾ, ਤੇ ਜਿਹੜੀ ਚੋਟੀ ਨੂੰ ਚੜ੍ਹਨ ਲੱਗਿਆਂ ਸਾਨੂੰ ਕਈ ਮਹੀਨੇ ਲੱਗਣੇ ਨੇ, ਜੇ ਅਸੀਂ ਅੰਮ੍ਰਿਤ ਵੇਲੇ ਉਹ ਜਾਪ ਕਰਨਾ, ਬਾਣੀ ਪੜ੍ਹਨੀ ਸ਼ੁਰੂ ਕਰ ਦਈਏ, ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰੀਏ, ਤੇ ਉਹ ਜਿਹੜੀ ਚੀਜ਼ ਨੂੰ ਸਾਨੂੰ ਮਹੀਨਿਆਂ ਬੱਧੀ ਲੱਗਣਾ ਸੀ, ਉਹ ਕੁਛ ਦਿਨਾਂ 'ਚ ਹੋ ਸਕਦਾ ਹੈ, ਕੁਛ ਘੰਟਿਆਂ 'ਚ ਹੋ ਸਕਦਾ ਹੈ। ਕਿਉਂਕਿ ਅੰਮ੍ਰਿਤ ਵੇਲੇ ਬੰਦੇ ਦਾ ਮਨ ਵਧੇਰੇ ਜੁੜਦਾ ਹੈ ਅੰਮ੍ਰਿਤ ਵੇਲੇ। ਪਰ ਅੰਮ੍ਰਿਤ ਵੇਲਾ ਹੀ ਸਾਂਭਣਾ ਔਖਾ ਹੈ, ਕਿਉਂਕਿ ਅੰਮ੍ਰਿਤ ਵੇਲੇ ਹੀ ਗੁਰੂ ਸਾਹਿਬ ਨੂੰ ਮਿਲ ਸਕਦੇ ਹਾਂ ਜਲਦੀ, ਗੁਰੂ ਸਾਹਿਬ ਦੀ ਪ੍ਰਾਪਤੀ ਹੋ ਸਕਦੀ ਹੈ ਜਲਦੀ, ਤੇ ਅੰਮ੍ਰਿਤ ਵੇਲੇ ਹੀ ਕਲਯੁੱਗ ਵੀ ਪੂਰੇ ਜ਼ੋਰ ਤੇ ਹੁੰਦਾ ਹੈ। ਕਲਯੁੱਗ ਕਹਿੰਦਾ ਮੈਂ ਉੱਠਣ ਨਹੀਂ ਦੇਣਾ, ਗੁਰਸਿੱਖ ਕਹਿੰਦਾ ਮੈਂ ਉੱਠਣਾ ਹੈ, ਕਲਯੁੱਗ ਕਹਿੰਦਾ ਮੈਂ ਉੱਠਣ ਨਹੀਂ ਦੇਣਾ। ਵੇਖਿਓ ਸਾਧ ਸੰਗਤ ਜੀ, ਇੱਕ ਗੱਲ ਨੋਟ ਕੀਤੀ ਹੋਏਗੀ ਆਪ ਜੀ ਨੇ, ਕੋਈ ਰੋਗੀ ਕਿਸੇ ਰੋਗ ਤੋਂ ਗ੍ਰਸਤ ਹੋਵੇ, ਸਾਰੀ ਰਾਤ ਤੜਫਦਾ ਰਹੇਗਾ, ਦਰਦ ਦੇ ਨਾਲ ਕੁਰਲਾਉਂਦਾ ਰਹੇਗਾ, ਨੀਂਦ ਨਹੀਂ ਪੈਂਦੀ, ਆਸੇ ਪਾਸੇ ਵੱਟਦਾ ਰਹੇਗਾ, ਨੀਂਦ ਨਹੀਂ ਆਉਂਦੀ। ਪਰ ਜਿਉਂ ਹੀ ਅੰਮ੍ਰਿਤ ਵੇਲਾ ਹੁੰਦਾ ਏ, ਉਹਨੂੰ ਨੀਂਦ ਆ ਜਾਂਦੀ ਹੈ। ਕਈ ਵਾਰੀ ਤੁਸੀਂ ਵੀ ਨੋਟ ਕੀਤਾ ਹੋਏਗਾ, ਤੁਹਾਨੂੰ ਕਿਸੇ ਕਾਰਨ ਕਰਕੇ ਨੀਂਦ ਨਹੀਂ ਆ ਰਹੀ, ਬੜੀਆਂ ਕੋਸ਼ਿਸ਼ਾਂ ਕਰਦੇ ਹਾਂ, ਪਾਸੇ ਮਾਰਦੇ ਹਾਂ ਵੀ ਨੀਂਦ ਆ ਜੇ, ਗੋਲੀਆਂ ਖਾਂਦੇ ਹਾਂ ਨੀਂਦ ਆ ਜੇ, ਪਰ ਨੀਂਦ ਨਹੀਂ ਪੈਂਦੀ। ਪਰ ਜਿਉਂ ਹੀ ਅੰਮ੍ਰਿਤ ਵੇਲਾ ਨਜ਼ਦੀਕ ਆਉਂਦਾ ਏ ਤੇ ਬੜੀ ਸੋਹਣੀ ਨੀਂਦ ਆਉਣ ਲੱਗ ਜਾਂਦੀ ਹੈ। ਉਸ ਵੇਲੇ ਕਲਯੁੱਗ ਦਾ ਪਹਿਰਾ ਹੁੰਦਾ ਏ, ਕਲਯੁੱਗ ਦਾ ਪ੍ਰਭਾਵ, ਕਿਉਂਕਿ ਰਾਜ ਕਲਯੁੱਗ ਦਾ ਏ।
ਪਰ ਜਿਹੜੇ ਗੁਰਸਿੱਖ ਹੁੰਦੇ ਨੇ, ਜਿਹੜਾ ਵੀ ਅੰਮ੍ਰਿਤ ਵੇਲੇ ਜਾਗਦਾ ਹੈ ਨਾ, ਉਹ ਕਲਯੁੱਗ ਨੂੰ ਹਰਾਉਂਦਾ ਏ ਜਾਗਣ ਲਈ। ਸੋ ਬੜੀ ਸੰਗਤ ਦੇ ਨਾਲ ਗੱਲਬਾਤ ਹੁੰਦੀ ਹੈ, ਦੂਰੋਂ ਦੂਰੋਂ ਸੰਗਤ ਦੇ ਮੈਸੇਜ ਆਉਂਦੇ ਨੇ ਜਾਂ ਕਾਲ 'ਤੇ ਵੀ ਗੱਲ ਹੋ ਜਾਂਦੀ ਹੈ। ਸੋ ਇੱਕ ਖੁਸ਼ੀ ਦੀ ਗੱਲ ਵੀ ਹੈ ਕਿ ਜਿਹੜੀ ਸੰਗਤ ਦੇ ਮਨ 'ਚ ਇਹ ਵਿਚਾਰ ਹੈ ਨਾ ਕਿ ਮੈਂ ਅੰਮ੍ਰਿਤ ਵੇਲੇ ਜਾਗਣਾ ਚਾਹੁੰਦਾ ਹਾਂ, ਪਰ ਉੱਠਿਆ ਨਹੀਂ ਜਾਂਦਾ, ਕੋਸ਼ਿਸ਼ ਕਰਦੇ ਆ ਪਰ ਉੱਠਿਆ ਨਹੀਂ ਜਾਂਦਾ। ਸਾਧ ਸੰਗਤ ਜੀ, ਉਹ ਵੀ ਇੱਕ ਖੁਸ਼ੀ ਦੀ ਗੱਲ ਹੈ ਕਿ ਉੱਠਣਾ ਚਾਹੁੰਦੇ ਨੇ। ਨਹੀਂ ਤੇ ਬਹੁਤੀ ਬਹੁਤੀ ਜਿਹੜੇ ਸਿੱਖ ਨੇ, ਬਹੁਤਾ ਤਬਕਾ ਹੈ ਨਾ, ਉਹ ਅੰਮ੍ਰਿਤ ਵੇਲੇ ਦਾ ਹੀ ਖੰਡਨ ਕਰਨ 'ਤੇ ਤੁਰੇ ਹੋਏ ਨੇ। ਅੰਮ੍ਰਿਤ ਵੇਲਾ ਕਹਿੰਦੇ ਹੁੰਦਾ ਹੀ ਨਹੀਂ ਕੁਛ, ਕੋਈ ਫਾਇਦਾ ਨਹੀਂ ਅੰਮ੍ਰਿਤ ਵੇਲੇ ਜਾਗਣ ਦਾ। ਉਹ ਗੁਰੂ ਸਾਹਿਬ ਤੋਂ ਵੱਡਾ ਸਮਝਦੇ ਨੇ ਆਪਣੇ ਆਪ ਨੂੰ। ਪਾਤਸ਼ਾਹ ਜੀ ਤੇ ਕਹਿੰਦੇ ਨੇ ਅੰਮ੍ਰਿਤ ਵੇਲਾ ਸਾਚ ਨਾਉ, ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵਿਚਾਰ। ਪਾਤਸ਼ਾਹ ਜੀ ਕਹਿ ਰਹੇ ਨੇ, ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਅੰਮ੍ਰਿਤ ਵੇਲੇ ਜਿੱਦਾਂ ਬੰਬੀਹਾ ਹੈ ਨਾ, ਉਹਦੀ ਅਰਦਾਸ ਪ੍ਰਵਾਨ ਹੋ ਜਾਂਦੀ ਹੈ। ਇਸੇ ਤਰੀਕੇ ਜੇ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਸੱਚੇ ਮਨ ਤੋਂ ਭਜਨ ਬੰਦਗੀ ਕਰਕੇ ਅਰਦਾਸ ਬੇਨਤੀ ਕਰਾਂਗੇ, ਸਾਡੀ ਅਰਦਾਸ ਵੀ ਉਸ ਮਾਲਕ ਦੇ ਦਰ 'ਤੇ ਪ੍ਰਵਾਨ ਹੋਏਗੀ, ਜ਼ਰੂਰ ਹੋਏਗੀ। ਸਾਧ ਸੰਗਤ ਜੀ, ਇਸ ਕਰਕੇ ਅੰਮ੍ਰਿਤ ਵੇਲਾ ਸਾਂਭਣਾ ਜ਼ਰੂਰੀ ਹੈ ਹਰ ਗੁਰਸਿੱਖ ਵਾਸਤੇ। ਹੁਣ ਅੰਮ੍ਰਿਤ ਵੇਲਾ ਕੀ ਸਮਾਂ ਹੁੰਦਾ ਹੈ ਅੰਮ੍ਰਿਤ ਵੇਲੇ ਦਾ, ਇਹ ਵੀ ਸਵਾਲ ਹੈ। ਸੰਗਤ ਦੇ ਸਵਾਲ ਆਉਂਦੇ ਨੇ। ਵੇਖੋ, ਖੁਸ਼ੀ ਵਾਲੀ ਗੱਲ ਕਿਉਂ ਹੈ ਕਿ ਸਾਡੇ ਮਨ ਦੇ ਵਿੱਚ ਭਾਵਨਾ ਤੇ ਹੈ ਕਿ ਮੈਂ ਅੰਮ੍ਰਿਤ ਵੇਲੇ ਜਾਗਣਾ ਹੈ। ਜੇ ਸਾਡੇ ਮਨ ਦੇ ਵਿੱਚ ਭਾਵਨਾ ਹੀ ਨਹੀਂ ਬਣੀ ਕਿ ਮੈਂ ਅੰਮ੍ਰਿਤ ਵੇਲੇ ਜਾਗਣਾ ਹੈ, ਫਿਰ ਸਾਡਾ ਸਾਧ ਸੰਗਤ ਜੀ ਇਹ ਸਮਝ ਲਓ ਗੁਰੂ ਸਾਹਿਬ ਦੀ ਕਿਰਪਾ ਨਹੀਂ। ਜੇ ਮਨ ਦੇ ਵਿੱਚ ਇੱਕ ਖਿਆਲ ਹੀ ਆ ਗਿਆ ਨਾ ਕਿ ਮੈਂ ਅੰਮ੍ਰਿਤ ਵੇਲਾ ਸਾਂਭਣਾ ਚਾਹੁੰਦਾ ਹਾਂ, ਅਸੀਂ ਕੋਸ਼ਿਸ਼ਾਂ ਕਰਦੇ ਹਾਂ, ਫਿਰ ਮਹਾਂਪੁਰਖਾਂ ਕੋਲ ਪੁੱਛਦੇ ਹਾਂ ਕਿ ਕਿਵੇਂ ਅੰਮ੍ਰਿਤ ਵੇਲਾ ਸਾਂਭੀਏ। ਸਾਧ ਸੰਗਤ ਜੀ, ਅਰਦਾਸਾਂ ਕਰਾਉਂਦੇ ਹਾਂ ਕਿ ਅੰਮ੍ਰਿਤ ਵੇਲੇ ਦੀ ਦਾਤ ਝੋਲੀ 'ਚ ਪਾਓ, ਕਿਉਂਕਿ ਸਭ ਤੋਂ ਵੱਡੀ ਦਾਤ ਹੈ। ਇਹ ਚੀਜ਼ ਉਹਨਾਂ ਨੂੰ ਸਮਝ ਆ ਗਈ ਹੈ ਕਿ ਅੰਮ੍ਰਿਤ ਵੇਲਾ ਸਭ ਤੋਂ ਵੱਡੀ ਪਾਤਸ਼ਾਹ ਦੀ ਦਾਤ ਹੈ, ਜਿਹਦੇ ਵਿੱਚ ਅਸੀਂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ, ਦਾਤੇ ਨੂੰ, ਜਿਹਦੀਆਂ ਦਾਤਾਂ ਲਈ ਅਸੀਂ ਸਾਰੀ ਉਮਰ ਤੜਫਦੇ ਰਹਿੰਦੇ ਹਾਂ, ਉਹ ਦਾਤੇ ਨੂੰ ਪ੍ਰਾਪਤ ਕਰ ਸਕਦੇ ਹਾਂ। ਸੋ ਇਹ ਚਾਅ ਵਾਲੀ ਗੱਲ ਹੈ ਜੇ ਮਨ ਦੇ ਵਿੱਚ ਖਿਆਲ ਆ ਗਿਆ। ਹੁਣ ਅੰਮ੍ਰਿਤ ਵੇਲਾ ਕਿਵੇਂ ਸਾਂਭਿਆ ਜਾਵੇ, ਇਸ ਗੱਲ 'ਤੇ ਵੀ ਤੇ ਨੋਟ ਕਰਨਾ ਪਵੇਗਾ ਨਾ ਵੀ ਸਾਂਭਿਆ ਕਿਵੇਂ ਜਾਵੇ। ਦੇਖੋ, ਹੁਣ ਜਿਹੜੇ ਤੇ ਰਹਿੰਦੇ ਨੇ ਪੰਜਾਬ 'ਚ, ਉਹਨਾਂ ਦੀ ਗੱਲ ਬਾਅਦ 'ਚ ਕਰਦੇ ਹਾਂ, ਪਹਿਲਾਂ ਗੱਲ ਕਰਦੇ ਹਾਂ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਨੇ। ਦੇਖੋ, ਦਿਨ ਰਾਤ ਦਾ ਫਰਕ ਹੈ। ਹੁਣ ਹੁਣ ਉਹਨਾਂ ਨੇ ਸਾਰੀ ਸਾਰੀ ਦਿਨ ਕੰਮ ਕਰਨਾ, ਜੋਬ 'ਤੇ ਰਹਿਣਾ। ਕਈਆਂ ਨੇ ਕਈਆਂ ਦੀ ਜੋਬ ਐਡੀ ਲੰਮੀ ਹੁੰਦੀ ਆ, ਸਵੇਰ ਦੇ ਗਏ ਰਾਤ ਦੇ ਦਸ ਗਿਆਰਾਂ ਵਜੇ ਜੋਬ ਤੋਂ ਵਾਪਸ ਆਉਣਾ। ਫਿਰ ਉਹਨਾਂ ਨੂੰ ਹੁੰਦਾ ਹੈ ਕਿ ਹੁਣ ਅਸੀਂ ਅੰਮ੍ਰਿਤ ਵੇਲੇ ਕਿਵੇਂ ਜਾਗੀਏ, ਕਿ ਜੇ ਅਸੀਂ ਦਸ ਵਜੇ ਆਉਂਦੇ ਹਾਂ, ਇਸ਼ਨਾਨ ਪਾਣੀ ਕਰਕੇ ਗਿਆਰਾਂ ਵਜੇ ਸੌਂਦੇ ਹਾਂ, ਗਿਆਰਾਂ ਵਜੇ ਸੌ ਕੇ ਫਿਰ ਦੋ ਵਜੇ ਤਿੰਨ ਵਜੇ ਉੱਠਣਾ ਔਖਾ, ਉੱਠਿਆ ਨਹੀਂ ਜਾਂਦਾ।
ਉੱਠ ਵੀ ਪੈਂਦੇ ਹਾਂ ਤੇ ਫਿਰ ਅਗਲੇ ਦਿਨ ਕੰਮ ਤੇ ਨਹੀਂ ਜਾਇਆ ਜਾਂਦਾ। ਵੀ ਕੀ ਕਰੀਏ, ਵੀ ਅਸੀਂ ਦੁਵਿਧਾ ਦੇ ਵਿੱਚ ਹਾਂ, ਅੰਮ੍ਰਿਤਵੇਲੇ ਜਾਗਣਾ ਜ਼ਰੂਰ ਚਾਹੁੰਦੇ ਹਾਂ, ਪਰ ਕਿਵੇਂ ਜਾਗੀਏ, ਕੀ ਕਰੀਏ। ਫਿਰ ਸਾਧ ਸੰਗਤ ਜੀ ਦੇਖੋ, ਕਈ ਪ੍ਰੇਮ ਵਾਲੇ ਐਸੇ ਵੀ ਸੱਜਣ ਨੇ, ਉਹ ਕਹਿੰਦੇ ਨੇ ਕਿ ਅਸੀਂ ਅੰਮ੍ਰਿਤ ਵੇਲੇ ਜਦੋਂ ਕੰਮ ਤੋਂ ਆਉਂਦੇ ਹਾਂ ਨਾ ਰਾਤ ਨੂੰ ਦਸ ਗਿਆਰਾਂ ਵਜੇ, ਫਿਰ ਅਸੀਂ ਇਸ਼ਨਾਨ ਕਰ ਲੈਂਦੇ ਹਾਂ। ਫਿਰ ਇਹ ਸੋਚਦੇ ਹਾਂ ਕਿ ਬਾਰਾਂ ਵਜਣ ਦੀ ਉਡੀਕ ਕਰਦੇ ਹਾਂ ਵੀ ਅਗਲਾ ਦਿਨ ਚੜ੍ਹੇ, ਅੰਮ੍ਰਿਤ ਵੇਲਾ ਹੋਵੇ। ਤੇ ਉਹ ਕੀ ਕਹਿੰਦੇ ਨੇ ਕਿ ਅਸੀਂ ਫਰੈਸ਼ ਹੋ ਕੇ ਤੇ ਫਿਰ ਭਜਨ ਕਰਕੇ ਨਿਤਨੇਮ ਕਰਕੇ ਬਾਰਾਂ ਵਜੇ ਸ਼ੁਰੂ ਕਰਦੇ ਹਾਂ, ਇੱਕ ਡੇਢ ਵਜੇ ਤੱਕ ਸਾਡਾ ਨਿਤਨੇਮ ਹੋ ਜਾਂਦਾ ਏ। ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਕੇ ਫਿਰ ਅਸੀਂ ਆਰਾਮ ਕਰਦੇ ਹਾਂ। ਸਾਧ ਸੰਗਤ ਜੀ, ਭਾਵਨਾ ਵਾਲੇ ਜਿਹਨੇ ਅੰਮ੍ਰਿਤ ਵੇਲਾ ਸਾਂਭਣਾ ਹੈ ਨਾ, ਉਹ ਇੱਦਾਂ ਵੀ ਅੰਮ੍ਰਿਤ ਵੇਲਾ ਸਾਂਭ ਲੈਂਦਾ ਹੈ। ਸੋ ਦਾਸ ਖੁਦ ਇੱਦਾਂ ਕਰਦਾ ਰਿਹਾ, ਕਿਉਂਕਿ ਦਾਸ ਜਦੋਂ ਪੜ੍ਹਦਾ ਸੀ ਨਾ ਤੇ ਸਟੱਡੀ ਦਾ ਬੋਝ ਜ਼ਿਆਦਾ ਮਾਈਂਡ 'ਤੇ ਲੈ ਲਿਆ, ਜਿਹਦੇ ਕਰਕੇ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ ਸੀ। ਫਿਰ ਦਾਸ ਨੇ ਮਹਾਂਪੁਰਖਾਂ ਕੋਲ ਪੁੱਛਿਆ, ਮਹਾਂਪੁਰਖਾਂ ਕੋਲ ਬਚਨ ਲਏ, ਕਿਉਂਕਿ ਇਹ ਜਿਹੜੀ ਜੁਗਤੀਆਂ ਹੁੰਦੀਆਂ ਨੇ ਮਹਾਂਪੁਰਖਾਂ ਕੋਲ ਮਿਲਦੀਆਂ ਨੇ ਅੰਮ੍ਰਿਤ ਵੇਲੇ ਜਾਗਣ ਦੀਆਂ, ਕਿਵੇਂ ਜਾਗਿਆ ਜਾਵੇ। ਦਾਸ ਨੇ ਪਹਿਲੀ ਕੋਸ਼ਿਸ਼ ਇਹ ਕੀਤੀ ਅੰਮ੍ਰਿਤ ਵੇਲੇ ਜਾਗਣ ਦੀ ਪਹਿਲਾਂ ਕਿ ਅਲਾਰਮ ਲਾਉਂਦੇ ਆ ਨਾ, ਵੇਖੋ ਮਨ ਕਿੱਡਾ ਭੈੜਾ ਏ, ਅਸੀਂ ਅਲਾਰਮ ਲਾ ਕੇ ਵੀ ਸੁੱਤੇ ਹੁੰਦੇ ਹਾਂ। ਅਲਾਰਮ ਜਦੋਂ ਵੱਜਦਾ ਹੈ ਅੰਮ੍ਰਿਤ ਵੇਲੇ, ਅਸੀਂ ਅਲਮਾ- ਅਲਾਰਮ ਬੰਦ ਕਰ ਦਿੰਦੇ ਹਾਂ, ਦੋ ਮਿੰਟ ਹੋਰ, ਪੰਜ ਮਿੰਟ ਸੌਂ ਲੈਂਦੇ ਹਾਂ, ਫਿਰ ਜਾਗਾਂਗੇ। ਉਹ ਪੰਜ ਮਿੰਟ ਫਿਰ ਪਤਾ ਉਦੋਂ ਲੱਗਦਾ ਹੈ ਜਦੋਂ ਲੇਟ ਹੋ ਗਿਆ ਹੁੰਦਾ ਹੈ, ਦਿਨ ਸੂਰਜ ਨਿਕਲ ਆਇਆ ਹੁੰਦਾ ਹੈ, ਅੰਮ੍ਰਿਤ ਵੇਲਾ ਹੁਣ ਫਿਰ ਸੋਚਦਾ ਕਿ ਹੁਣ ਅੰਮ੍ਰਿਤ ਵੇਲਾ ਤੇ ਗਿਆ। ਫਿਰ ਅਗਲਾ ਦਿਨ ਆਉਂਦਾ ਹੈ, ਫਿਰ ਉਹੀ ਚੀਜ਼ ਹੁੰਦੀ ਹੈ, ਕਿਉਂਕਿ ਕਲਯੁੱਗ ਦਾ ਪ੍ਰਭਾਵ ਹੈ, ਬੜਾ ਹਰ- ਔਖਾ ਹੈ ਹਰਾਉਣਾ। ਉਹ ਰਾਜਾ ਹੈ ਕਲਯੁੱਗ ਇਸ ਸਮੇਂ, ਉਹਦਾ ਪ੍ਰਭਾਵ ਬਹੁਤ ਜ਼ਿਆਦਾ ਹੈ ਤੇ ਉਹਨੂੰ ਹਰਾਉਣਾ ਬੜਾ ਔਖਾ ਹੈ। ਹਰਾ ਵੀ ਸਕਦਾ ਜੇ ਤੇ ਗੁਰੂ ਦੀ ਕਿਰਪਾ ਹੋਵੇਗੀ। ਫਿਰ ਦਾਸ ਨੇ ਕੀ ਕੀਤਾ, ਨਹੀਂ ਉੱਠਿਆ ਜਾਂਦਾ, ਦਾਸ ਨੇ ਕੀ ਕੀਤਾ, ਇਹ ਦਾਸ ਆਪਣਾ ਪ੍ਰੈਕਟੀਕਲ ਦੱਸ ਰਿਹਾ। ਦਾਸ ਨੇ ਆਪਣੇ ਘਰ ਜਿੰਨੇ ਵੀ ਤਿੰਨ ਚਾਰ ਮੋਬਾਇਲ ਫੋਨ ਸੀ, ਫੋਨ ਲਏ, ਹੁਣ ਸਾਰੇ ਫੋਨਾਂ 'ਤੇ ਸੇਮ ਅਲਾਰਮ ਸੈੱਟ ਕਰਤਾ। ਹੁਣ ਅਲਾਰਮ ਵੱਜੇ ਇਕੱਠੇ, ਇੱਕ ਬੰਦ ਕੀਤਾ ਦੂਜਾ ਵੱਜ ਗਿਆ, ਦੂਜਾ ਬੰਦ ਕੀਤਾ ਤੀਜਾ ਵੱਜ ਗਿਆ। ਤੇ ਅਲਾਰਮ ਇਹ ਨਹੀਂ, ਰਾ- ਅਲਾਰਮ ਉਹ ਸੈੱਟ ਕੀਤਾ ਕਿ ਇੱਕ ਵਾਰੀ ਬੰਦ ਕੀਤਾ, ਦੂਜੀ ਵਾਰੀ ਫੇਰ ਵੱਜਣਾ ਉਹਨੇ, ਦੋ ਮਿੰਟ ਬਾਅਦ, ਦੋ ਦੋ ਮਿੰਟ ਬਾਅਦ ਫਿਰ ਵੱਜਣੇ, ਪੱਕੇ ਬੰਦ ਨਹੀਂ ਹੋਣੇ। ਜੇ ਪੱਕਾ ਬੰਦ ਕਰਨਾ ਹੈ ਉਹ ਸੈਟਿੰਗ 'ਚ ਜਾ ਕੇ ਬੰਦ ਕਰਨਾ ਪੈਣਾ ਸੀ, ਜਿਹਦੇ 'ਤੇ ਕੋਈ ਸਮਾਂ ਲੱਗਣਾ ਸੀ। ਸੋ ਦਾਸ ਨੇ ਤਿੰਨਾਂ ਮੋਬਾਈਲਾਂ 'ਤੇ ਲਾਇਆ ਅਲਾਰਮ, ਇੱਕੋ ਸਮੇਂ 'ਤੇ ਬਾਰ-ਬਾਰ ਵੱਜਦਾ ਹੈ। ਉਹ ਜਿੰਨੇ ਸਮੇਂ ਨੂੰ ਅਲਾਰਮ ਬੰਦ ਕਰਨੇ ਆ, ਉਨੇ ਸਮੇਂ ਨੂੰ ਬੰਦੇ ਦੀ ਨੀਂਦ ਖੁੰਝ ਜਾਂਦੀ ਹੈ। ਫਿਰ ਬੰਦਾ ਕਹਿੰਦਾ ਵੀ ਹੁਣ ਤੇ ਮੈਂ ਉੱਠ ਹੀ ਗਿਆ ਹਾਂ। ਉੱਠੋ, ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ, ਇਸ਼ਨਾਨ ਕਰੋ, ਫਿਰ ਇਹ ਇੱਧਰ ਮਨ ਹੋ ਜਾਂਦਾ, ਨੀਂਦ ਖੁੰਝ ਜਾਂਦੀ ਹੈ। ਸੋ ਇਹ ਤਰੀਕਾ ਅਪਣਾ ਕੇ ਦੇਖੋ ਜੇ ਅੰਮ੍ਰਿਤ ਵੇਲਾ ਸਾਂਭਣਾ ਹੈ। ਪਹਿਲਾਂ ਇਹ ਤਰੀਕੇ ਨਾਲ ਕਰੋ, ਫਿਰ ਗੁਰੂ ਸਾਹਿਬ ਨੇ ਆਪੇ ਕਿਰਪਾ ਕਰ ਦੇਣੀ ਹੈ, ਫਿਰ ਆਪਣੇ ਆਪ ਜਾਗ ਆਉਣੀ ਸ਼ੁਰੂ ਹੋ ਜਾਣੀ ਹੈ। ਇੱਕ ਵਾਰੀ ਪਹਿਲਾਂ ਉੱਦਮ ਹਮਲਾ ਮਾਰਨਾ ਪੈਂਦਾ ਹੈ।
ਜਿਵੇਂ ਕਹਿੰਦੇ ਨੇ ਨਾ, ਨਲਕੇ 'ਚੋਂ ਪਾਣੀ ਕੱਢਣਾ, ਪਹਿਲਾਂ ਉੱਪਰੋਂ ਪਾਣੀ ਪਾਉਣਾ ਪੈਂਦਾ। ਸੋ ਇਸੇ ਤਰੀਕੇ ਨਾਲ ਪਹਿਲਾਂ ਕੋਸ਼ਿਸ਼ ਕਰਕੇ ਦੇਖੀਏ। ਇਹ ਜੁਗਤੀਆਂ ਨੇ। ਇਹ ਦਾਸ ਆਪਣਾ ਪ੍ਰੈਕਟੀਕਲ ਸਾਂਝਾ ਕਰ ਰਿਹਾ ਹੈ ਕਿ ਇੱਦਾਂ ਕਰਦਾ ਰਿਹਾ ਦਾਸ। ਫਿਰ ਥੋੜ੍ਹਾ ਸਮਾਂ ਬੀਤਿਆ, ਚਲੋ ਵਧੀਆ ਚੱਲਦਾ ਰਿਹਾ। ਫਿਰ ਇਹ ਕਿ ਵਰਕਲੋਡ, ਸਟ੍ਰੈਸ ਜ਼ਿਆਦਾ ਹੋਣ ਕਰਕੇ ਸਟੱਡੀ ਦਾ, ਫਿਰ ਹੁਣ ਉਹ ਬੰਦ ਹੋ ਗਿਆ, ਕਿਉਂਕਿ ਜੇ ਤਾਂ ਅਸੀਂ ਨੌ ਦਸ ਵਜੇ ਸੌਂ ਜਾਂਦੇ ਹਾਂ, ਫਿਰ ਇਹ ਤਰੀਕਾ ਅਪਣਾ ਸਕਦੇ ਹਾਂ ਫੋਨ ਵਾਲਾ, ਅਲਾਰਮ ਜ਼ਿਆਦਾ ਲਾ ਕੇ ਵੀ ਬਾਰ ਬਾਰ ਅਲਾਰਮ ਵੱਜੇ, ਇੱਕ ਵਾਰੀ ਬੰਦ ਕੀਤਾ ਦੂਜੀ ਵਾਰੀ ਫੇਰ ਵੱਜ ਪਏ, ਵੀ ਯਾਦ ਕਰਾਵੇ ਬਾਰ ਬਾਰ ਕਿ ਭਾਈ ਤੂੰ ਅੰਮ੍ਰਿਤ ਵੇਲੇ ਜਾਗਣਾ ਹੈ। ਇਹ ਜਦੋਂ ਤਰੀਕਾ ਉਦੋਂ ਬੰਦ ਹੋ ਜਾਂਦਾ ਜਦੋਂ ਅਸੀਂ ਸੌਣਾ ਹੀ ਦੋ ਢਾਈ ਵਜੇ ਆ, ਅੰਮ੍ਰਿਤ ਵੇਲੇ ਸੌਣਾ। ਫਿਰ ਦਾਸ ਨੇ ਕੀ ਕੀਤਾ, ਕਿਉਂਕਿ ਸਟੱਡੀ ਕਰਨੀ ਹੁੰਦੀ ਸੀ ਰਾਤ ਨੂੰ, ਜਦੋਂ ਮਤਲਬ ਸਾਰੀ ਸਾਰੀ ਰਾਤ ਸਟੱਡੀ ਕਰਦੇ ਨੇ, ਕਈ ਵਾਰੀ ਚਾਰ ਵਜੇ ਤੱਕ ਸਟੱਡੀ ਕਰਦੇ ਰਹਿਣਾ। ਫਿਰ ਦਾਸ ਨੇ ਕੀ ਕਰਨਾ, ਜਿੱਦਾਂ ਮੰਨ ਲਓ ਕਿ ਸਟੱਡੀ ਕੀਤੀ ਇੱਕ ਵਜੇ ਤੱਕ, ਡੇਢ ਵਜੇ ਤੱਕ, ਡੇਢ ਵਜੇ ਇਸ਼ਨਾਨ ਕਰ ਲੈਣਾ। ਇਸ਼ਨਾਨ ਕਰਕੇ ਪੰਜ ਬਾਣੀ ਦਾ ਨਿਤਨੇਮ ਕਰਨਾ, ਉਸ ਤੋਂ ਬਾਅਦ ਫਿਰ ਸਟੱਡੀ ਕਰ ਲੈਣੀ ਅਤੇ ਫਿਰ ਸੌਣਾ। ਕਿਉਂਕਿ ਮੇਰੀ ਰੂਟੀਨ, ਆਪਣੀ ਦਾ ਰੂਟੀਨ ਦੱਸ ਰਿਹਾ ਕਿ ਮੈਨੂੰ ਇਹ ਸੀ ਕਿ ਮੈਂ ਦਿਨੇ ਨਹੀਂ ਸੀ ਪੜ੍ਹ ਪਾਉਂਦਾ, ਮੈਂ ਰਾਤ ਪੜ੍ਹਦਾ ਸੀ। ਸੋ ਇਸ ਕਰਕੇ ਅੰਮ੍ਰਿਤ ਵੇਲਾ ਵੀ ਸਾਂਭਿਆ ਜਾਂਦਾ ਸੀ, ਨਾਲ ਨਾਲ ਸਟੱਡੀ ਵੀ ਹੋ ਜਾਂਦੀ ਸੀ, ਨਾਲੇ ਰੈਸਟ ਮਿਲ ਜਾਂਦੀ ਸੀ ਵਿੱਚੋਂ ਸਟੱਡੀ ਚੋਂ। ਅਤੇ ਉਹ ਜਿਹੜਾ ਮੈਂ ਬਾਣੀ ਪੜ੍ਹਨ ਤੋਂ ਬਾਅਦ ਜਿਹੜਾ ਮੈਂ ਪੜ੍ਹਦਾ ਸੀ ਨਾ, ਉਹ ਮੈਨੂੰ ਅਜੇ ਤੱਕ ਯਾਦ ਹੈ, ਕਿਉਂਕਿ ਉਦੋਂ ਮਨ ਜਿਹੜਾ ਹੈ, ਬਾਣੀ ਮਨ ਨੂੰ ਇਕਾਗਰ ਕਰ ਦਿੰਦੀ ਹੈ, ਅਤੇ ਇਕਾਗਰ ਮਨ ਨਾਲ ਜਿਹੜੀ ਵੀ ਚੀਜ਼ ਅਸੀਂ ਪੜ੍ਹਾਂਗੇ ਉਹ ਫਿਰ ਸਾਨੂੰ ਸਦਾ ਲਈ ਯਾਦ ਰਹਿੰਦੀ ਹੈ। ਸੋ ਇਸ ਤਰੀਕੇ ਨਾਲ ਦਾਸ ਆਪਣਾ ਅੰਮ੍ਰਿਤ ਵੇਲਾ ਸਾਂਭਦਾ ਰਿਹਾ। ਸੋ ਅੰਮ੍ਰਿਤ ਵੇਲੇ ਦੀ ਬੜੀ ਮਹਾਨਤਾ ਹੈ, ਜੋ ਕੁਛ ਦਾਸ ਨੂੰ ਪ੍ਰਾਪਤ ਹੋਇਆ ਹੈ। ਦਾਸ ਕੋਈ ਗੁਣੀ ਗਿਆਨੀ ਤਾਂ ਹੈ ਨਹੀਂ, ਕੋਈ ਮਹਾਤਮਾ ਤਾਂ ਹੈ ਨਹੀਂ, ਪਰ ਇਹ ਸਾਰੀਆਂ ਦਾਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਝੋਲੀ 'ਚ ਪਈਆਂ, ਜੋ ਅੱਜ ਆਪ ਦੇ ਸਨਮੁਖ ਹੋਏ ਆ। ਬਹੁਤ ਚੀਜ਼ਾਂ, ਬਹੁਤ ਕੁਛ, ਬਹੁਤ ਦਾਤਾਂ ਅੰਮ੍ਰਿਤ ਵੇਲੇ ਦੇ ਨਾਲ ਪ੍ਰਾਪਤ ਹੋਈਆਂ। ਸੋ ਅੰਮ੍ਰਿਤ ਵੇਲਾ ਜਿਹੜਾ ਹੈ, ਇਹ ਬੜਾ ਹੀ ਪਾਵਰਫੁੱਲ ਵੇਲਾ ਹੈ, ਬੜਾ ਤਾਕਤਵਰ ਵੇਲਾ ਹੈ, ਕਿਉਂਕਿ ਇਹਦੇ ਵਿੱਚ ਗੁਰੂ ਸਾਹਿਬ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਸਾਹਿਬ ਦੀ ਸਭ ਤੋਂ ਅਮੁੱਲੀ ਦਾਤ ਹੈ। ਜਿਹੜੇ ਵੀ ਗੁਰਸਿੱਖ ਨੂੰ ਗੁਰੂ ਸਾਹਿਬ ਬਹੁਤ ਪ੍ਰੇਮ ਕਰਦੇ ਨੇ, ਉਹਦੀ ਝੋਲੀ 'ਚ ਦਾਤ ਪਾਉਂਦੇ ਨੇ। ਸੋ ਅਕਸਰ ਹੀ ਤੁਸੀਂ ਮਹਾਂਪੁਰਖਾਂ ਕੋਲ ਸੁਣਿਆ ਹੋਏਗਾ, ਮਹਾਂਪੁਰਖ ਇਹ ਸਮਝਾਉਂਦੇ ਨੇ ਕਿ ਭਾਈ ਅੰਮ੍ਰਿਤ ਵੇਲੇ ਜ਼ਰੂਰ ਜਾਗੋ, ਅਰਦਾਸ ਕਰਿਆ ਕਰੋ ਕਿ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਸਾਡੀ, ਅੰਮ੍ਰਿਤ ਵੇਲੇ ਦੀ ਦਾਤ ਸਾਡੀ ਝੋਲੀ 'ਚ ਪਾਵੋ। ਸੋ ਸਾਧ ਸੰਗਤ ਜੀ, ਜੇ ਅੰਮ੍ਰਿਤ ਵੇਲੇ ਜਾਗ ਆ ਜਾਵੇ ਨਾ, ਇਹ ਸਮਝ ਲਓ ਕਿ ਮੇਰੇ ਸਤਿਗੁਰਾਂ ਨੇ, ਸ਼ਹੀਦ ਸਿੰਘਾਂ ਨੇ ਸਾਨੂੰ ਯਾਦ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਕੁਛ ਦੇਣਾ ਚਾਹੁੰਦੇ ਨੇ, ਇਸ ਕਰਕੇ ਸਾਨੂੰ ਅੰਮ੍ਰਿਤ ਵੇਲੇ ਜਗਾਇਆ ਹੈ। ਜੇ ਅੰਮ੍ਰਿਤ ਵੇਲੇ ਜਾਗ ਨਾ ਆਵੇ ਸੋਚਿਆ ਵੀ ਹੋਵੇ ਫਿਰ ਵੀ ਜਾਗ ਨਾ ਆਵੇ, ਸਮਝ ਲਓ ਕਿ ਅਜੇ ਗੁਰੂ ਸਾਹਿਬ ਦੀ ਸਾਡੇ 'ਤੇ ਖੁਸ਼ੀ ਨਹੀਂ, ਕਿਉਂਕਿ ਕੋਈ ਭਾਗਾਂ ਵਾਲਾ ਹੀ ਹੈ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀ ਦੇ ਨਾਲ ਅੰਮ੍ਰਿਤ ਵੇਲੇ ਜਾਗਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੀ ਨਿਸ਼ਾਨੀ ਇਹੀ ਹੈ ਕਿ ਅੰਮ੍ਰਿਤ ਵੇਲੇ ਸਭ ਤੋਂ ਜਾਗਣਾ ਸ਼ੁਰੂ ਕਰੇਗਾ। ਸੋ ਹਮੇਸ਼ਾ ਸ਼ੁਕਰਾਨਾ ਕਰਨਾ ਹੈ ਪਾਤਸ਼ਾਹ ਦਾ। ਜੇ ਅਸੀਂ ਅੰਮ੍ਰਿਤ ਵੇਲੇ ਜਾਗ ਰਹੇ ਹਾਂ ਨਾ, ਕਿ ਪਾਤਸ਼ਾਹ ਨੂੰ ਸ਼ੁਕਰ ਕਰਨਾ ਕਿ ਪਾਤਸ਼ਾਹ ਜੀ ਤੁਹਾਡਾ ਸ਼ੁਕਰਾਨਾ ਕਿ ਤੁਸੀਂ ਅੰਮ੍ਰਿਤ ਵੇਲੇ ਜਗਾ ਲੈਂਦੇ ਹੋ। ਕਦੇ ਵੀ ਇਹ ਨਹੀਂ ਕਹਿਣਾ ਕਿ ਮੈਂ ਅੰਮ੍ਰਿਤ ਵੇਲੇ ਜਾਗਦਾ ਹਾਂ, ਕਦੇ ਵੀ ਨਹੀਂ ਕਹਿਣਾ, ਆਪਣੀ ਰਸਨਾ 'ਤੇ ਨਹੀਂ ਲਿਆਉਣਾ ਕਿ ਮੈਂ ਜਾਗਦਾ ਹਾਂ। ਇੱਕ ਵਾਰੀ ਕਹਿ ਦਿਓ ਤੁਸੀਂ ਕਿ ਮੈਂ ਅੰਮ੍ਰਿਤ ਵੇਲੇ ਜਾਗਦਾ, ਅਗਲੇ ਦਿਨ ਤੁਹਾਨੂੰ ਜਾਗ ਹੀ ਨਹੀਂ ਆਉਣੀ। ਹਮੇਸ਼ਾ ਕਹਿਣਾ ਕਿ ਪਾਤਸ਼ਾਹ ਜੀ ਜਗਾਉਂਦੇ ਨੇ। ਸੋ ਜਿਨ੍ਹਾਂ ਦੀ ਵੀ ਅੱਖ, ਇਹ ਸੋਚ ਲਓ ਕਿ ਜਿਨ੍ਹਾਂ ਦੀ ਅੱਖ ਅੰਮ੍ਰਿਤ ਵੇਲੇ ਕਿਸੇ ਵੀ ਬਹਾਨੇ, ਕਿਸੇ ਵੀ ਕਾਰਨ ਅੰਮ੍ਰਿਤ ਵੇਲੇ ਜਾਗਦੀ ਹੈ ਨਾ, ਅੱਖ ਖੁੱਲ੍ਹ ਜਾਂਦੀ ਹੈ ਅੰਮ੍ਰਿਤ ਵੇਲੇ ਕਿਸੇ ਵੀ ਕਾਰਨ ਦੋ ਤੋਂ ਪੰਜ ਤੱਕ, ਸਮਝ ਲਓ ਕਿ ਗੁਰੂ ਸਾਹਿਬ ਦੀ ਕਿਰਪਾ ਹੈ। ਸੋ ਉੱਠਣ ਦਾ ਕਾਰਨ ਕੋਈ ਵੀ ਹੋ ਸਕਦਾ ਹੈ, ਕੋਈ ਗਰਮੀ ਕਰਕੇ, ਸਰਦੀ ਕਰਕੇ, ਕੋਈ ਦੁੱਖ ਕਰਕੇ ਉੱਠਦਾ ਹੈ, ਕੋਈ ਤਬਕ ਕੇ ਡਰ ਕੇ ਉੱਠਦਾ ਹੈ, ਕਿਸੇ ਨੂੰ ਐਵੇਂ ਪ੍ਰਤੀਤ ਹੁੰਦਾ ਕਿਸੇ ਨੇ ਆਵਾਜ਼ ਮਾਰੀ ਹੈ, ਸਮਝ ਲਓ ਕਿ ਗੁਰੂ ਸਾਹਿਬ ਦੀ ਕਿਰਪਾ ਹੈ। ਕਿਉਂਕਿ ਅੰਮ੍ਰਿਤ ਵੇਲੇ ਜਾਗ ਹੋਣੀ ਜ਼ਰੂਰੀ ਹੈ, ਤਰੀਕਾ ਮਾਇਨੇ ਨਹੀਂ ਰੱਖਦਾ ਕਿਸ ਤਰੀਕੇ ਨਾਲ ਤੁਸੀਂ ਜਾਗੇ ਹੋ। ਸੋ ਇਹ ਮਾਲਕ ਦੀ ਖੁਸ਼ੀ ਹੈ ਜੋ ਸਾਨੂੰ ਅੰਮ੍ਰਿਤ ਵੇਲੇ ਉਠਾ ਲੈਂਦਾ ਹੈ। ਤੇ ਜਿਹਦੇ ਕੋਲ ਨਹੀਂ ਉੱਠਿਆ ਜਾਂਦਾ, ਸਮਝ ਲਓ ਕਿ ਅਜੇ ਕਿਰਪਾ ਨਹੀਂ ਹੋ ਰਹੀ। ਤੇ ਜੇ ਮਨ ਦੇ ਵਿੱਚ ਵਿਚਾਰ ਆ ਰਹੇ ਨੇ ਨਾ, ਸਮਝ ਲਓ ਕਿਰਪਾ ਹੋਣ ਵਾਲੀ ਹੈ। ਕਲਯੁਗ ਦਾ ਪਹਿਰਾ ਅੰਮ੍ਰਿਤ ਵੇਲੇ ਸਭ ਤੋਂ ਜ਼ਿਆਦਾ ਤਗੜਾ ਹੁੰਦਾ ਹੈ। ਕਲਯੁਗ ਪੂਰਾ ਜ਼ੋਰ ਲਾਉਂਦਾ ਕਿ ਮੈਂ ਨਹੀਂ ਉੱਠਣ ਦਿੰਦਾ। ਜੇ ਅਸੀਂ ਇੱਕ ਵਾਰੀ ਜਾਗ ਆ ਵੀ ਜਾਂਦੀ ਨਾ, ਕਲਯੁਗ ਬੜਾ ਪ੍ਰਭਾਵ ਪਾਉਂਦਾ ਏ। ਉਦੋਂ ਬੜੀ ਸੋਹਣੀ ਨੀਂਦ ਆਈ ਹੁੰਦੀ ਹੈ, ਫਿਰ ਉਹ ਨੱਪਦਾ ਏ ਵੀ ਭਾ ਸੋ ਜਾ ਅਜੇ, ਬੜੀ ਸੋਹਣੀ, ਉਦੋਂ ਹੋਰ ਆਨੰਦ ਆ ਰਿਹਾ ਹੁੰਦਾ ਏ। ਪਰ ਜੇ ਰੱਬ ਦਾ ਨਾਮ ਜਪਿਆ ਹੋਏਗਾ ਨਾ, ਰਾਤ ਅਰਦਾਸਾ ਸੋਧਿਆ ਹੋਏਗਾ ਕਿ ਪਾਤਸ਼ਾਹ ਮੈਨੂੰ ਜਗਾ ਲਿਓ ਅੰਮ੍ਰਿਤ ਵੇਲੇ, ਫੇਰ ਤੁਸੀਂ ਹਰਾਓਗੇ ਕਲਯੁਗ ਨੂੰ। ਕਲਯੁਗ ਦਾ ਪੂਰਾ ਜ਼ੋਰ ਲੱਗਿਆ ਹੋਏਗਾ ਨਾ, ਫੇਰ ਵੀ ਤੁਸੀਂ ਅੰਮ੍ਰਿਤ ਵੇਲੇ ਉੱਠੋਗੇ। ਸੋ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ ਉਹ ਸਮਝ ਲਓ ਕਿ ਯੋਧੇ ਨੇ, ਤੇ ਯੋਧਾ ਕਦੀ ਹਾਰਦਾ ਨਹੀਂ ਹੁੰਦਾ ਜਿਹਨੇ ਗੁਰੂ ਸਾਹਿਬ ਦਾ ਥਾਪੜਾ ਲਿਆ ਹੋਵੇ। ਅੰਮ੍ਰਿਤ ਵੇਲੇ ਉੱਠਣਾ ਇੱਕ ਜੰਗ ਜਿੱਤਣ ਦੇ ਬਰਾਬਰ ਸਮਝਿਆ ਕਰੋ। ਇਹ ਜੰਗ ਹੁੰਦੀ ਕਿਹਦੇ ਨਾਲ ਹੈ? ਸਿੱਧੀ ਕਲਯੁਗ ਦੇ ਨਾਲ, ਆਲਸ ਦੇ ਨਾਲ, ਸਾਡੀ ਨੀਂਦ ਦੇ ਨਾਲ। ਇਹ ਜੰਗ ਆਪਾਂ ਤਾਂ ਜਿੱਤ ਸਕਦੇ ਹਾਂ ਜੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਨਾਲ ਹੋਣ। ਜੇ ਅੰਮ੍ਰਿਤ ਵੇਲੇ ਉੱਠਦੇ ਹੋ ਨਾ, ਮਾਲਕ ਦਾ ਸ਼ੁਕਰਾਨਾ ਕਰੋ। ਭਾਵੇਂ ਕਿਸੇ ਨੂੰ ਆਪਣੇ ਆਪ ਜਾਗ ਆਉਂਦੀ ਹੋਵੇ, ਭਾਵੇਂ ਕੋਈ ਹੋਰ ਤੁਹਾਡੀ ਸਹਾਇਤਾ ਕਰਦਾ ਏ, ਸ਼ੁਕਰਾਨਾ ਮਾਲਕ ਦਾ ਕਰਨਾ ਏ। ਸੋ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸਾਡੇ ਲਈ ਬਹੁਤ ਕੀਮਤੀ ਹੈ। ਅੰਮ੍ਰਿਤ ਵੇਲੇ ਦੇ ਵਿੱਚ ਅਸੀਂ ਇੱਕ ਵਾਰ ਵਾਹਿਗੁਰੂ ਕਹਿੰਦੇ ਹਾਂ ਨਾ, ਪੂਰੇ ਦਿਨ ਦੇ ਵਿੱਚ ਹਜ਼ਾਰ ਵਾਰ ਜਦੋਂ ਵਾਹਿਗੁਰੂ ਕਹੀਏ ਉਹਦੇ ਬਰਾਬਰ ਹੁੰਦਾ ਹੈ। ਇਹ ਮਹਾਂਪੁਰਖ ਦੱਸਦੇ ਨੇ। ਇੱਕ ਪਾਠ ਜਪਜੀ ਸਾਹਿਬ ਦਾ ਕਰ ਲਿਆ, ਹਜ਼ਾਰਾਂ ਜਪਜੀ ਸਾਹਿਬ ਦੇ ਪਾਠ ਦਾ ਫਲ ਪ੍ਰਾਪਤ ਹੁੰਦਾ ਆ। ਸੋ ਇਸ ਕਰਕੇ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ ਅੰਮ੍ਰਿਤ ਦੇਣ ਵਾਲਾ ਹੈ। ਕਈ ਵਾਰ ਨਾ ਸਾਡੇ ਕੋਲ ਅਸੀਂ ਕੰਮਕਾਰ ਜ਼ਿੰਮੇਵਾਰੀਆਂ ਕਰਕੇ ਨਹੀਂ ਉੱਠਿਆ ਜਾਂਦਾ। ਕਈ ਵਾਰੀ ਅਸੀਂ ਕੰਮ ਤੋਂ ਲੇਟ ਆਉਂਦੇ ਹਾਂ ਜਾਂ ਹੋਰ ਘਰ ਦੀਆਂ ਮਜਬੂਰੀਆਂ ਕਰਕੇ ਨਹੀਂ ਉੱਠਿਆ ਜਾਂਦਾ। ਫਿਰ ਸਾਧ ਸੰਗਤ ਜੀ, ਜੇ ਉਹਨਾਂ ਮਜਬੂਰੀਆਂ ਦੇ ਕਾਰਨ ਵਸ ਵੀ ਅਸੀਂ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਈਏ ਨਾ, ਕਿ ਕਿਸੇ ਵੀ ਤਰੀਕੇ ਨਾਲ ਚਲੋ ਬਾਣੀ ਪੜ੍ਹਨੀ ਸ਼ੁਰੂ ਕਰ ਦਈਏ ਅੰਮ੍ਰਿਤ ਵੇਲੇ ਜਾਗ ਕੇ, ਫਿਰ ਗੁਰੂ ਸਾਹਿਬ ਜਾਣਦੇ ਨੇ, ਗੁਰੂ ਸਾਹਿਬ ਦੀ ਵਧੇਰੇ ਖੁਸ਼ੀ ਮਿਲਦੀ ਕਿ ਭਾਈ ਇਹ ਜ਼ਿੰਮੇਵਾਰੀਆਂ ਵੀ ਨਿਭਾਉਂਦਾ ਏ, ਪਰ ਇਹਦੇ ਕੋਲ ਬਹਾਨੇ ਨਹੀਂ। ਅਤੇ ਜਿਹੜੇ ਬਹਾਨੇ ਵੱਡੇ ਵੱਡੇ ਘੜ ਕੇ ਰੱਖੇ ਆ ਅਸੀਂ ਪਹਿਲਾਂ ਕਿ ਕੰਮ ਬੜੇ ਨੇ, ਅੰਮ੍ਰਿਤ ਵੇਲੇ ਨਹੀਂ ਜਾਗਿਆ ਜਾਂਦਾ, ਉਹ ਤਾਂ ਸਾਧ ਸੰਗਤ ਜੀ ਬਹਾਨੇ ਨੇ, ਅਤੇ ਬਹਾਨੇ ਵਾਲਾ ਕਿਸੇ ਮਰਤਬੇ ਨੂੰ ਨਹੀਂ ਪਹੁੰਚ ਸਕਦਾ। ਹੁਣ ਕਈਆਂ ਦੀ ਆਦਤ ਹੁੰਦੀ ਹੈ, ਸੋ ਜੇ ਅਸੀਂ ਤੰਦਰੁਸਤ ਵੀ ਹਾਂ, ਕੰਮਕਾਰ ਵੀ ਨਹੀਂ ਕਰਦੇ, ਸਾਰੇ ਸਾਰਾ ਦਿਨ ਘਰੇ ਵਿਹਲੇ ਰਹਿੰਦੇ ਹਾਂ, ਰਾਤ ਵੀ ਸੌਂ ਕੇ ਗਵਾ ਲੈਂਦੇ ਹਾਂ, ਸਾਰਾ ਦਿਨ ਅਸੀਂ ਬਿਸਤਰੇ 'ਤੇ ਲੰਮੇ ਪਏ ਰਹਿੰਦੇ ਹਾਂ, ਟੀ ਵੀ ਦੇਖ ਲਿਆ, ਮੋਬਾਇਲ ਚਲਾ ਲਿਆ। ਜੇਕਰ ਉਹ ਮਨੁੱਖ ਕਵੇ ਕਿ ਭਾਈ ਮੈਂ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਤੋਂ ਸੋ ਜਾਵਾਂ, ਫਿਰ ਤਾਂ ਬਹੁਤ ਗਲਤ ਗੱਲ ਹੈ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਗੁਰੂ ਸਾਹਿਬ ਦਾ ਕੋਈ ਫਾਇਦਾ ਨਹੀਂ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਨੇ ਸਾਡਾ ਹੀ ਫਾਇਦਾ ਕਰਨਾ ਹੈ, ਕਿਉਂਕਿ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ ਨਾ, ਨਾਮ ਜਪਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਤਾਂ ਸਾਡੇ ਉੱਤੇ ਮਿਹਰਬਾਨੀ ਹੁੰਦੇ ਨੇ। ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੁੰਦੀ ਹੈ। ਆਪਾਂ ਇਹ ਨਾ ਸੋਚੀਏ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਨਾਮ ਜਪਾਂਗੇ, ਮਾਲਕ ਦੀ ਬੰਦਗੀ ਕਰਾਂਗੇ ਤਾਂ ਹੀ ਰੱਬ ਨੇ ਰੱਬ ਰਹਿਣਾ ਹੈ। ਰੱਬ ਨੇ ਤਾਂ ਰੱਬ ਹੀ ਰਹਿਣਾ ਹੈ, ਪਰਮਾਤਮਾ ਨੇ ਪਰਮਾਤਮਾ ਹੀ ਰਹਿਣਾ ਹੈ। ਪਰਮ ਪਿਤਾ ਪਰਮਾਤਮਾ ਦੀ ਤਾਕਤ, ਸ਼ਕਤੀ ਉਸ 'ਤੇ ਉਸੇ ਤਰ੍ਹਾਂ ਰਹੇਗੀ। ਸਾਡੇ ਨਾਮ ਜਪਣ ਦੇ ਨਾਲ ਜਾਂ ਨਾ ਨਾਮ ਜਪਣ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਣਾ। ਉਹ ਤਾਂ ਸਾਧ ਸੰਗਤ ਜੀ ਸਾਨੂੰ ਫਰਕ ਪੈਣਾ ਹੈ। ਜੇ ਜਪ ਲਵਾਂਗੇ ਤਾਂ ਸੌਖੇ ਹੋ ਜਾਵਾਂਗੇ, ਜੇ ਨਾ ਜਪਾਂਗੇ, ਸੁੱਤੇ ਰਵਾਂਗੇ ਤਾਂ ਸਮਝੋ ਆਪਣੇ ਭਾਗ, ਆਪਣੀ ਕਿਸਮਤ ਨੂੰ ਆਪਣੇ ਨਾਲ ਹੀ ਅਸੀਂ ਖਤਮ ਕਰ ਰਹੇ ਹਾਂ। ਇਹ ਹੁਣ ਆਪਣੇ 'ਤੇ ਡਿਪੈਂਡ ਆ ਕਿ ਭਾਈ ਆਪਾਂ ਕਰਨਾ ਕੀ ਚਾਹੁੰਦੇ ਹਾਂ। ਅੰਮ੍ਰਿਤ ਵੇਲੇ ਜਾ ਕੇ ਨਾਮ ਜਪਣਾ ਚਾਹੁੰਦੇ ਹਾਂ, ਪਰਮ ਪਿਤਾ ਪਰਮਾਤਮਾ ਦੀ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਹਾਂ, ਜਾਂ ਸੌ ਕੇ ਸੌਂ ਕੇ ਇਹ ਮੌਕਾ ਗਵਾਉਣਾ ਚਾਹੁੰਦੇ ਹਾਂ। ਕਿਉਂਕਿ ਮਨੁੱਖੀ ਜਾਮੇ ਦੇ ਵਿੱਚ ਜਨਮ ਲੈਣਾ ਸਮਝੋ ਕਿ ਜਿਵੇਂ ਇੱਕ ਮੌਕਾ ਮਿਲਿਆ ਹੈ ਕਿ ਸਾਰੇ ਪਿਛਲੇ ਕੀਤੇ ਹੋਏ ਮਾੜੇ ਕਰਮ, ਮਾੜੇ ਕੰਮ ਅਸੀਂ ਸਵਾਰ ਸਕਦੇ ਹਾਂ, ਅੱਗੇ ਚੰਗੇ ਕਰਮ ਬਣਾ ਸਕਦੇ ਹਾਂ। ਇਸ ਮੌਕੇ ਨੂੰ ਸਾਧ ਸੰਗਤ ਜੀ ਸੰਭਾਲ ਲਈਏ। ਜੇ ਸਾਧ ਸੰਗਤ ਜੀ, ਜੇ ਅਸੀਂ ਅੱਧੀ ਉਮਰ ਸੌਂ ਕੇ ਗਵਾ ਲਈ, ਤੇ ਅੱਜ ਤੋਂ ਹੀ ਸੰਭਲ ਜਾਈਏ, ਕੋਸ਼ਿਸ਼ ਕਰੀਏ ਅੰਮ੍ਰਿਤ ਵੇਲੇ ਪਾਤਸ਼ਾਹ ਜੀ ਅੱਗੇ ਤਰਲਾ ਕਰੀਏ, ਮਿੰਨਤ ਕਰੀਏ ਕਿ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦੀ ਦਾਤ ਝੋਲੀ 'ਚ ਪਾਓ। ਅਸੀਂ ਹੋਰ ਦਾਤਾਂ ਮੰਗਦੇ ਰਹਿੰਦੇ ਹਾਂ, ਦੁਨਿਆਵੀ ਚੀਜ਼ਾਂ, ਨਾਸ਼ਵੰਤ ਚੀਜ਼ਾਂ, ਜਿਨ੍ਹਾਂ ਦਾ ਕੋਈ ਸਾਨੂੰ ਲਾਭ ਨਹੀਂ, ਸਗੋਂ ਨੁਕਸਾਨ ਹੋ ਸਕਦਾ ਹੈ, ਉਹ ਮੰਗਦੇ ਰਹਿੰਦੇ ਹਾਂ। ਮੇਨ ਚੀਜ਼ ਅਸੀਂ ਮੰਗਦੇ ਨਹੀਂ।
ਸੋ ਪਾਤਸ਼ਾਹ ਦੇ ਅੱਗੇ ਤਰਲਾ ਕਰੀਏ ਕਿ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਪਾਓ। ਤੇ ਸਾਧ ਸੰਗਤ ਜੀ ਜ਼ਰੂਰ ਪਾਤਸ਼ਾਹ ਕਿਰਪਾ ਕਰਦੇ ਨੇ, ਇਹ ਦਾਤ ਜ਼ਰੂਰ ਮਿਲ ਜਾਂਦੀ ਹੈ। ਮਿਲਣੀ ਗੁਰੂ ਦੀ ਕਿਰਪਾ ਦੇ ਨਾਲ ਹੀ ਹੈ। ਤੇ ਜਦੋਂ ਜਾ ਦਾਤ ਮਿਲ ਗਈ ਸਾਧ ਸੰਗਤ ਜੀ, ਫਿਰ ਦੇਖਣਾ ਕਿਵੇਂ ਸਾਡੀ ਜ਼ਿੰਦਗੀ ਬਦਲਦੀ, ਕਿਵੇਂ ਸਾਡੇ ਕੰਮ ਜਿਹੜੇ ਅੜ ਜਾਂਦੇ ਨੇ ਨਾ, ਕੋਈ ਕੰਮ ਨਹੀਂ ਅੜੇਗਾ। ਸੋ ਜਿੰਨਾ ਹੋ ਸਕੇ ਸਾਧ ਸੰਗਤ ਜੀ ਨਾਮ ਜਪੀਏ। ਮਹਾਂਪੁਰਖ ਕਹਿੰਦੇ ਨੇ ਨਾ, ਜਿੰਨਾ ਹੀ ਗੁੜ ਪਾਵਾਂਗੇ ਓਨਾ ਮਿੱਠਾ ਹੋਏਗਾ। ਇਸ ਤਰ੍ਹਾਂ ਜਿੰਨਾ ਹੀ ਨਾਮ ਜਪਾਂਗੇ ਨਾ, ਸਾਡੇ ਹੀ ਕੰਮ ਆਵੇਗਾ। ਫਿਰ ਹੋ ਜਾਓ ਤਿਆਰ ਅੰਮ੍ਰਿਤ ਵੇਲੇ ਜਾਗਣ ਦੇ ਲਈ। ਅਰਦਾਸ ਬੇਨਤੀ ਕਰਕੇ ਸੱਚੇ ਸਤਿਗੁਰ ਪਾਤਸ਼ਾਹ ਨੂੰ ਯਾਦ ਕਰੀਏ ਤੇ ਉਹਨਾਂ ਦੀਆਂ ਬਰਕਤਾਂ ਨੂੰ, ਬਖਸ਼ਿਸ਼ਾਂ ਨੂੰ ਹਾਸਲ ਕਰੀਏ। ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸਾਧ ਸੰਗਤ ਜੀ ਅਸੀਂ ਪ੍ਰਾਪਤ ਕਰ ਸਕਦੇ ਹਾਂ। ਅੰਮ੍ਰਿਤ ਵੇਲੇ ਦੀ ਦਾਤ ਅਮੁੱਲੀ ਦਾਤ ਹੈ। ਜਿਹਨੂੰ ਅੰਮ੍ਰਿਤ ਵੇਲੇ ਦੀ ਦਾਤ ਮਿਲ ਗਈ, ਸਮਝ ਲਓ ਉਹਨੂੰ ਗੁਰੂ ਨਾਨਕ ਪਾਤਸ਼ਾਹ ਮਿਲ ਗਏ। ਜਿਹਨੂੰ ਅੰਮ੍ਰਿਤ ਵੇਲੇ ਦੀ ਦਾਤ ਮਿਲ ਗਈ, ਸਮਝ ਲਓ ਗੁਰੂ ਦੀਆਂ ਸਾਰੀਆਂ ਬਖਸ਼ਿਸ਼ਾਂ ਮਿਲ ਗਈਆਂ। ਸੋ ਸਾਧ ਸੰਗਤ ਜੀ, ਇੱਦਾਂ ਅੰਮ੍ਰਿਤ ਵੇਲਾ ਜਿਹੜਾ ਵੀ ਵਿਅਕਤੀ ਸਾਂਭਦਾ ਹੈ, ਜਿਹੜਾ ਵੀ ਗੁਰਸਿੱਖ ਅੰਮ੍ਰਿਤ ਵੇਲੇ ਜਾ ਕੇ ਉਸ ਪਰਮਾਤਮਾ ਨੂੰ ਧਿਆਉਂਦਾ ਹੈ, ਪਰਮਾਤਮਾ ਨੂੰ ਯਾਦ ਰੱਖਦਾ ਹੈ, ਸਾਧ ਸੰਗਤ ਜੀ ਫਿਰ ਪਰਮਾਤਮਾ ਕਦੀ ਬਾਂਹ ਨਹੀਂ ਛੱਡਦਾ, ਹਮੇਸ਼ਾ ਅੰਗ ਸੰਗ ਹੋ ਕੇ ਵਰਤਦਾ ਹੈ। ਸਾਧ ਸੰਗਤ ਜੀ, ਇਹ ਪਰਮਾਤਮਾ ਜਦੋਂ ਕਿਤੇ ਕਿਸੇ ਦੇ ਨਾਲ ਹੋ ਜਾਂਦਾ ਹੈ ਨਾ, ਜਦੋਂ ਹਿਰਦੇ ਤੋਂ ਅਸੀਂ ਪੁਕਾਰ ਕਰਦੇ ਹਾਂ, ਫਿਰ ਪਰਮਾਤਮਾ ਬੜਾ ਨੇੜੇ ਹੋ ਕੇ ਢੁੱਕਦਾ ਹੈ, ਹਮੇਸ਼ਾ ਅਰਦਾਸ ਪ੍ਰਵਾਨ ਕਰ ਲੈਂਦਾ ਹੈ। ਸੋ ਸਾਧ ਸੰਗਤ ਜੀ, ਇੱਕ ਆਦਮੀ ਸੀ ਅਤੇ ਕਾਫੀ ਰਾਤ ਹੋ ਚੁੱਕੀ ਸੀ, ਤਕਰੀਬਨ ਰਾਤ ਦੇ ਬਾਰਾਂ ਵੱਜ ਗਏ ਸੀ ਅਤੇ ਉਹਨੂੰ ਨੀਂਦ ਨਹੀਂ ਸੀ ਆ ਰਹੀ। ਬੜਾ ਮਨ ਬੇਚੈਨ ਹੋ ਰਿਹਾ ਸੀ, ਮਨ ਪਰੇਚਾ ਪਰੇਸ਼ਾਨ ਸੀ, ਬੇਚੈਨ ਹੋ ਰਿਹਾ ਸੀ, ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਇਹ ਬੇਚੈਨੀ ਕਿਉਂ ਹੋ ਰਹੀ ਹੈ। ਕਾਫੀ ਦੇਰ ਤੱਕ ਉਹ ਕਦੀ ਕੁਛ ਕਰਦਾ, ਕਦੀ ਕੁਛ ਕਰਦਾ। ਬਾਕੀ ਸਾਰੇ ਘਰ ਵਾਲੇ ਬੱਚੇ ਸੁੱਤੇ ਹੁੰਦੇ ਨੇ ਅਤੇ ਇਹ ਇਕੱਲਾ ਜਿਹੜਾ ਆ ਡਰਾਇੰਗ ਰੂਮ 'ਚ ਬੈਠਾ ਹੁੰਦਾ। ਇਹਦੇ ਮਨ 'ਚ ਵਿਚਾਰ ਹੁੰਦਾ ਕਿਉਂ ਨਾ ਮੈਂ ਕਿਤੇ ਬਾਹਰ ਚਲਾ ਜਾਵਾਂ ਵੀ ਮਨ ਹੋਰ ਹੋਏਗਾ। ਇਹ ਕਾਰ ਚੁੱਕਦਾ ਏ ਅਤੇ ਬਾਹਰ ਇੱਕ ਘੰਟੇ ਤੱਕ ਸੜਕਾਂ 'ਤੇ ਘੁੰਮਦਾ ਰਹਿੰਦਾ ਹੈ। ਤਕਰੀਬਨ ਢਾਈ ਪੌਣੇ ਤਿੰਨ ਦਾ ਸਮਾਂ ਹੋ ਜਾਂਦਾ ਹੈ। ਇਹਨੇ ਕੀ ਦੇਖਿਆ, ਰਸਤੇ ਵਿੱਚ ਇੱਕ ਗੁਰੂ ਘਰ ਹੈ ਮੇਨ ਰੋਡ 'ਤੇ, ਅਤੇ ਇਹਦੇ ਮਨ 'ਚ ਵਿਚਾਰ ਆਇਆ ਕਿਉਂ ਨਾ ਮੈਂ ਥੋੜ੍ਹੀ ਦੇਰ ਇੱਥੇ ਹੀ ਬੈਠ ਜਾਵਾਂ ਗੁਰਦੁਆਰੇ, ਇੱਥੇ ਜਾ ਕੇ ਮੈਨੂੰ ਸ਼ਾਂਤੀ ਮਿਲੇਗੀ। ਇਹ ਅੰਦਰ ਗਿਆ, ਕੋਈ ਨਹੀਂ ਸੀ ਗੁਰਦੁਆਰੇ ਸਾਹਿਬ, ਸੰਗਤ ਅਜੇ ਆਈ ਨਹੀਂ ਸੀ। ਇਹਨੇ ਜਾ ਕੇ ਮੱਥਾ ਟੇਕਿਆ, ਇੱਕ ਪਾਸੇ ਹੋ ਕੇ ਬੈਠ ਗਿਆ। ਅੰਦਰ ਥੋੜ੍ਹੀ ਰੋਸ਼ਨੀ ਸੀ। ਅਚਾਨਕ ਉਹਦਾ ਧਿਆਨ ਇੱਕ ਸਾਈਡ 'ਤੇ ਜਾਂਦਾ, ਉੱਥੇ ਇੱਕ ਹੋਰ ਆਦਮੀ ਬੈਠਾ ਹੈ, ਪਰ ਉਹ ਦੂਰ ਬੈਠਾ ਹੈ। ਇਹ ਕੀ ਦੇਖਦਾ ਕਿ ਉਹਦੀਆਂ ਅੱਖਾਂ 'ਚ ਅੱਥਰੂ ਸਨ, ਰੋਣ ਦੀ ਆਵਾਜ਼ ਆ ਰਹੀ ਸੀ। ਇਹ ਉੱਠ ਕੇ ਉਹਦੇ ਕੋਲ ਜਾਂਦਾ ਹੈ ਅਤੇ ਕਹਿਣ ਲੱਗਾ, ਭਾਈ ਕੋਈ ਪਰੇਸ਼ਾਨੀ ਹੈ?
ਕਿ ਮੈਂ ਤੇਰੀ ਕੁਛ ਮਦਦ ਕਰ ਸਕਦਾ ਹਾਂ। ਉਹ ਗਰੀਬ ਆਦਮੀ ਕਹਿੰਦਾ ਹੈ, ਉਹਦੇ ਕੱਪੜਿਆਂ ਤੋਂ ਲੱਗ ਰਿਹਾ ਕਿ ਉਹ ਗਰੀਬ ਹੈ। ਸੋ ਉਹ ਗਰੀਬ ਕਹਿਣ ਲੱਗਾ ਕਿ ਸਵੇਰੇ ਮੇਰੀ ਘਰਵਾਲੀ ਦਾ ਆਪਰੇਸ਼ਨ ਹੈ, ਹਸਪਤਾਲ ਦੇ ਵਿੱਚ ਐਡਮਿਟ ਹੈ ਉਹ। ਡਾਕਟਰ ਨੇ ਕਿਹਾ ਏ ਕਿ ਜੇਕਰ ਸਵੇਰ ਤੱਕ ਪੈਸੇ ਜਮ੍ਹਾਂ ਨਾ ਕਰਵਾਏ ਤਾਂ ਆਪਣੀ ਘਰਵਾਲੀ ਨੂੰ ਲੈ ਜਾਈਂ, ਆਪਣੀ ਘਰਵਾਲੀ ਨੂੰ ਲੈ ਜਾਈਂ। ਕਹਿੰਦਾ ਕਿ ਇਹ ਹੋਸਪਿਟਲ ਹੈ, ਇੱਥੇ ਪੈਸੇ ਦੀ ਲੋੜ ਹੈ ਜੇ ਇਲਾਜ ਕਰਾਉਣਾ, ਇਹ ਕੋਈ ਅਨਾਥ ਆਸ਼ਰਮ ਨਹੀਂ ਹੈ। ਸੋ ਵੀ ਜੇ ਮੈਨੂੰ ਪੈਸੇ ਨਾ ਮਿਲੇ, ਪੈਸੇ ਦਾ ਇੰਤਜ਼ਾਮ ਨਾ ਹੋਇਆ ਕਿ ਮੇਰੀ ਪਤਨੀ ਨੇ ਨਹੀਂ ਬਚਣਾ। ਸੋ ਇਹ ਆਦਮੀ ਉਹ ਗਰੀਬ ਨੂੰ ਪੁੱਛਦਾ ਏ ਕਿ ਕਿੰਨੇ ਕੁ ਪੈਸਿਆਂ ਦੀ ਲੋੜ ਹੈ, ਅਤੇ ਉਹ ਗਰੀਬ ਦੱਸਦਾ ਹੈ ਕਿ ਇੰਨੇ ਕੁ ਪੈਸਿਆਂ ਦੀ ਲੋੜ ਹੈ। ਇਹ ਕਹਿੰਦਾ ਕਿ ਤੂੰ ਰੋਕ, ਜਾਈਂ ਨਾ ਕਿਤੇ, ਮੈਂ ਆਉਂਦਾ ਏ। ਇਹ ਘਰ ਜਾਂਦਾ ਏ, ਜਿੰਨੇ ਵੀ ਪੈਸੇ ਉਹਨੇ ਆਦਮੀ ਨੇ ਕਹੇ ਸੀ ਉਹ ਪੈਸੇ ਘਰੋਂ ਚੁੱਕ ਕੇ ਲਿਆਉਂਦਾ ਏ ਅਤੇ ਗਰੀਬ ਆਦਮੀ ਨੂੰ ਪੈਸੇ ਦੇ ਕੇ ਕਹਿੰਦਾ ਕਿ ਆਹ ਪੈਸੇ ਲੈ, ਨਾਲ ਕਾਰਡ ਦੇ ਦਿੰਦਾ ਵੀ ਹੋਰ ਵੀ ਪੈਸੇ ਦੀ ਲੋੜ ਪਈ ਤਾਂ ਤੂੰ ਮੈਨੂੰ ਦੱਸ ਦੀਂ ਕਿ ਮੈਂ ਤੇਰੀ ਮਦਦ ਕਰਾਂਗਾ। ਅਤੇ ਉਹ ਗਰੀਬ ਆਦਮੀ ਹੈਰਾਨ ਹੁੰਦਾ ਏ ਕਿ ਮੈਂ ਗੁਰ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਪਰਖ ਲਿਆ ਸੀ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ, ਸਾਕ ਸੰਬੰਧੀਆਂ ਨੂੰ ਪਰਖਿਆ, ਕਿਸੇ ਨੇ ਮਦਦ ਨਹੀਂ ਕੀਤੀ। ਫਿਰ ਮੈਂ ਗੁਰੂ ਕੋਲ ਆਇਆ ਵੀ ਗੁਰੂ ਅੱਗੇ ਤਰਲਾ ਕੀਤਾ ਕਿ ਪਾਤਸ਼ਾਹ ਮੈਂ ਗਰੀਬ ਹਾਂ, ਕਿ ਤੁਸੀਂ ਮੇਰੀ ਬਾਂਹ ਫੜੋ। ਉਹ ਕਹਿੰਦਾ, ਗਰੀਬ ਆਦਮੀ ਕਹਿੰਦਾ ਕਿ ਮੈਂ ਤਾਂ ਗੁਰੂ ਨੂੰ ਕਿਹਾ ਸੀ, ਤੁਹਾਨੂੰ ਮੇਰਾ ਐਡਰੈਸ ਕਿਹਨੇ ਦਿੱਤਾ, ਤੁਸੀਂ ਇੱਥੇ ਕਿਵੇਂ ਆਏ? ਸਾਧ ਸੰਗਤ ਜੀ ਵੇਖੋ ਗੁਰੂ ਕਿਵੇਂ ਬਿੱਧ ਬਣਾਉਂਦਾ ਹੈ। ਉਹ ਬੇਚੈਨ ਹੋਇਆ, ਬਾਹਰ ਆਇਆ, ਕਿਸੇ ਤਰੀਕੇ ਗੁਰੂ ਘਰ ਪਹੁੰਚਿਆ, ਕਿਉਂਕਿ ਗੁਰੂ ਨੇ ਮਦਦ ਜੋ ਕਰਾਉਣੀ ਸੀ ਆਪਣੇ ਗਰੀਬ ਸਿੱਖ ਦੀ। ਸੋ ਉਹ ਪਹੁੰਚਿਆ, ਉਸ ਗਰੀਬ ਦੀ ਮਦਦ ਹੋ ਗਈ। ਉਹ ਕਹਿੰਦਾ ਕਿ ਤੁਹਾਨੂੰ ਮੇਰੇ ਗੁਰੂ ਨੇ ਭੇਜਿਆ, ਗੁਰੂ ਸਾਹਿਬ ਨੇ ਭੇਜਿਆ। ਸੋ ਉਹ ਆਦਮੀ ਕਹਿੰਦਾ ਕਿ ਮੈਨੂੰ ਕਿਸੇ ਰਿਸ਼ਤੇਦਾਰ ਨੇ ਮੇਰੀ ਬਾਂਹ ਨਹੀਂ ਫੜੀ, ਦੇਖੋ ਇਹ ਗੁਰੂ ਹੈ, ਇਹ ਗੁਰੂ ਨੇ ਮੇਰੀ ਬਾਂਹ ਫੜੀ ਹੈ। ਸੋ ਉਹਦੀ ਭਾਵਨਾ ਸੀ ਸਾਧ ਸੰਗਤ ਜੀ, ਜੇ ਉਹ ਭਾਵਨਾ ਕਿਤੇ ਸਾਡੀ ਸਾਰਿਆਂ ਦੀ ਬਣ ਜਾਵੇ ਕਿ ਸਾਡੀ ਕਿਉਂ ਜ਼ਿੰਦਗੀ ਨਾ ਬਦਲੇ। ਸੋ ਸਾਧ ਸੰਗਤ ਜੀ ਬਸ ਉਸ ਗੁਰੂ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪੁਕਾਰਨਾ ਹੀ ਹੈ। ਸਾਧ ਸੰਗਤ ਜੀ ਉਹ ਸਾਨੂੰ ਪੁਕਾਰਨਾ ਆਉਂਦਾ ਨਹੀਂ, ਸਾਨੂੰ ਭਾਣਾ ਮੰਨਣਾ ਨਹੀਂ ਆਉਂਦਾ। ਜਿੰਨਾ ਉਸ ਆਦਮੀ ਕੋਲ ਭਰੋਸਾ ਸੀ ਨਾ, ਬਸ ਓਨਾ ਭਰੋਸਾ ਹੀ ਆ ਜਾਵੇ ਨਾ। ਕੋਈ ਹੋਰ ਹੁੰਦਾ ਤਾਂ ਕਾਰ ਲੈ ਲੈਂਦਾ, ਫੋਨ ਕਰ ਫੋਨ ਕਰਕੇ ਕਹਿੰਦਾ ਚਾਰ ਪੈਸੇ ਹੋਰ ਭੇਜ ਦਿਓ। ਉਹਦਾ ਭਰੋਸਾ ਵੇਖੋ ਸੰਗਤ ਜੀ, ਕਹਿਣ ਲੱਗਾ ਮੇਰੇ ਕੋਲ ਐਡਰੈਸ ਹੈ, ਕੋਈ ਮਨੋਵਿਕਾਰ। ਸਾਧ ਸੰਗਤ ਜੀ ਦੇਖੋ ਐਡਰੈਸ ਕੀ, ਉਹ ਕਹਿੰਦਾ ਕਿ ਮੈਂ ਗੁਰੂ ਦੇ ਅੱਗੇ ਪੁਕਾਰ ਕਰਨੀ ਹੈ, ਗੁਰੂ ਨੇ ਫੇਰ ਤੈਨੂੰ ਭੇਜ ਦੇਣਾ, ਜਿਵੇਂ ਅੱਜ ਭੇਜਿਆ ਨਾ, ਜੇ ਕੱਲ੍ਹ ਨੂੰ ਮੈਨੂੰ ਲੋੜ ਪਈ ਤੇ ਫੇਰ ਗੁਰੂ ਨੇ ਭੇਜ ਦੇਣਾ। ਮੈਨੂੰ ਕਹਿੰਦਾ ਕਿ ਤੁਹਾਡੇ ਕਾਰਡ ਦੀ ਲੋੜ ਨਹੀਂ, ਕਾਰਡ ਤੁਸੀਂ ਰੱਖੋ, ਮੈਂ ਆਪਣੇ ਗੁਰੂ ਨੂੰ ਕਹਿਣਾ ਤੇ ਗੁਰੂ ਨੇ ਤੁਹਾਨੂੰ ਮੇਰੇ ਕੋਲ ਭੇਜ ਦੇਣਾ।
ਜੇ ਅੱਜ ਭੇਜਿਆ ਤੇ ਕੱਲ੍ਹ ਵੀ ਭੇਜ ਸਕਦਾ ਹੈ। ਸੋ ਸਾਡੇ ਵਰਗਾ ਹੁੰਦਾ ਸਾਧ ਸੰਗਤ ਜੀ, ਅਸੀਂ ਹੋਰ ਪੈਸੇ ਮੰਗਾਉਣੇ ਸੀ ਵੀ ਸਾਡਾ ਚਲੋ ਜੀਵਨ ਸੌਖਾ ਹੋ ਜਾਊਗਾ, ਕਾਰ ਲੈ ਲੂੰਗਾ, ਗੱਡੀ ਲੈ ਲੂੰਗਾ, ਪਰ ਭਰੋਸਾ ਉਹਦੇ ਵਾਲਾ ਹੋਣਾ ਚਾਹੀਦਾ ਸਾਧ ਸੰਗਤ ਜੀ। ਉਹਨੂੰ ਗੁਰੂ ਤੇ ਭਰੋਸਾ ਸੀ। ਕੋਈ ਭਾਵਨਾ ਨਾਲ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾਵੇ ਤਾਂ ਸਹੀ, ਉੱਥੇ ਜਾ ਕੇ ਕੋਈ ਸੇਵਾ ਕਰੇ ਤਾਂ ਸਹੀ। ਸੋ ਗੁਰੂ ਰਾਮਦਾਸ ਪਾਤਸ਼ਾਹ ਕਿਸੇ ਨੂੰ ਖਾਲੀ ਨਹੀਂ ਮੋੜਦੇ ਸਾਧ ਸੰਗਤ। ਪਤਾ ਨਹੀਂ ਸਾਡਾ ਦੀਵਾ ਕਿਸ ਵੇਲੇ ਬੁਝ ਜਾਣਾ ਹੈ। ਸੋ ਇਸ ਕਰਕੇ ਹਰ ਵੇਲੇ ਹਰ ਵਕਤ ਉਸ ਪਰਮਾਤਮਾ ਨੂੰ ਯਾਦ ਕਰਦੇ ਰਹੋ, ਗੁਰੂ ਘਰ ਜਾਇਆ ਕਰੋ, ਵੱਧ ਤੋਂ ਵੱਧ ਸਮਾਂ ਸੰਗਤ ਵਿੱਚ ਬੈਠੋ, ਵੱਧ ਤੋਂ ਵੱਧ ਸੰਗਤ ਕਰੋ। ਪਰਮਾਤਮਾ ਦਾ ਹੀ ਰੂਪ ਹੈ ਸੰਗਤ। ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਨਾਲ ਕੰਮ ਜਿਹੜੇ ਨੇ ਜਲਦੀ ਬਣ ਜਾਂਦੇ ਨੇ, ਸਭੇ ਕਾਰਜ ਰਾਸ ਹੋ ਜਾਂਦੇ ਨੇ। ਬਾਕੀ ਸਭ ਕੁਛ ਸਾਧ ਸੰਗਤ ਜੀ, ਸਾਡਾ ਪੈਸਾ, ਸਾਡੇ ਘਰ, ਸਾਰਾ ਕੁਛ ਇੱਥੇ ਰਹਿ ਜਾਣਾ, ਸਭ ਕੁਛ ਨਾਸ਼ਵੰਤ ਹੈ। ਸੋ ਸਭ ਤੋਂ ਵੱਧ ਧਿਆਨ ਜਿਹੜਾ ਹੈ ਨਾਮ ਤੇ ਲਾਓ, ਵੱਧ ਤੋਂ ਵੱਧ ਨਾਮ ਜਪੋ, ਕਿਉਂਕਿ ਮਰਨ ਤੋਂ ਬਾਅਦ ਇਹੋ ਕੰਮ ਆਉਣਾ ਹੈ। ਬਾਕੀ ਬੈਂਕਾਂ 'ਚ ਪਏ ਪੈਸੇ ਜਿੰਨੇ ਮਰਜ਼ੀ ਜਮ੍ਹਾਂ ਕਰਵਾਈ ਚੱਲੋ, ਕੋਈ ਕੰਮ ਨਹੀਂ ਆਉਣਾ। ਸੋ ਇਸੇ ਤਰ੍ਹਾਂ ਖਾਲਸਾ ਜੀ, ਮਰਨ ਤੋਂ ਬਾਅਦ ਸਿਰਫ ਰੱਬ ਦਾ ਨਾਮ ਹੀ ਕੰਮ ਆਏਗਾ। ਸੋ ਇਸ ਨਾਮ ਰੂਪੀ ਧਨ ਨੂੰ ਜ਼ਿਆਦਾ ਇਕੱਠਾ ਕਰੋ, ਵੱਧ ਤੋਂ ਵੱਧ ਕੋਸ਼ਿਸ਼ ਕਰੋ, ਵੱਧ ਤੋਂ ਵੱਧ ਵਾਹਿਗੁਰੂ ਸਿਮਰਨ, ਗੁਰਮੰਤਰ ਦਾ ਜਾਪ, ਸੇਵਾ ਕਰੋ, ਤੇ ਗੁਰੂ ਸਾਹਿਬ ਹਮੇਸ਼ਾ ਵੇਖਿਓ ਕਿਵੇਂ ਸਹਾਈ ਹੁੰਦੇ, ਅੰਗ ਸੰਗ ਹੋ ਕੇ ਵਰਤਦੇ।